ਦੋ ਚਾਰ ਦਿਨ ਪਹਿਲਾਂ ਜਿਸ ਦਿਨ ਪਾਣੀ ਇਹ ਆਇਆ ਹੈ, ਉਸ ਦਿਨ ਇਹਦਾ ਬਹੁਤ ਬੁਰਾ ਹਾਲ ਸੀਗਾ ਜੀ। ਹੁਣ ਵੀ ਪਾਣੀ ਪੀਣ ਯੋਗ ਤਾਂ ਹੈ ਹੀ ਨਹੀਂ ਜੀ ਇਹ। ਗੋਡਿਆਂ ਦੇ ਐਂ ਦੇਖ ਲਓ ਵੀ 35 ਕੁ ਸਾਲ ਦਾ ਜਿਹੜਾ ਨੌਜਵਾਨ ਮੁੰਡਾ ਹੈ, ਤਾਂ ਉਹ ਉਦੋਂ ਉੱਪਰ ਉੱਪਰ ਵਾਲਿਆਂ ਦੇ ਸਾਰਿਆਂ ਦੇ ਗੋਡੇ ਉਹ ਦੁਖਦੇ ਹੈ ਜੀ। ਤੇ ਕਲੀਨਿਕ ਖੋਲ੍ਹਣ ਦਾ ਉਹ ਇੱਕ ਵੱਖਰਾ ਚੈਪਟਰ ਹੈ ਸਰਕਾਰਾਂ ਦਾ, ਪਰ ਜੇ ਸਾਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ ਤਾਂ ਜ਼ਿਆਦਾ ਬਿਹਤਰ ਹੈ ਜੀ। ਕਿਉਂ ਨਾ ਮੁਹੱਲਾ ਕਲੀਨਿਕ ਦੀ ਜਾਂ ਹੋਰ ਚੀਜ਼ਾਂ ਦੀ ਜਾਂ ਵੱਡੇ ਹਸਪਤਾਲਾਂ ਦੀ ਜ਼ਰੂਰਤ ਹੀ ਨਾ ਪਵੇ।
ਲੱਗਦਾ ਵੀ ਜਿਹੜਾ ਵਿਰੋਧ ਜਿੱਡੇ ਵੱਡੇ ਲੈਵਲ ਤੇ ਪਾਣੀ ਦਾ ਲੋਕਾਂ ਵੱਲੋਂ ਹੋਣਾ ਚਾਹੀਦਾ ਸੀ, ਓਨਾ ਨਹੀਂ ਹੋ ਰਿਹਾ, ਸਰਕਾਰਾਂ ਇਸੇ ਕਰਕੇ ਧਿਆਨ ਨਹੀਂ ਦੇ ਰਹੀਆਂ। ਪਾਣੀ ਵਰਗੇ ਗੰਭੀਰ ਮੁੱਦੇ ਆ, ਉਹਨਾਂ ਦੇ ਵੱਲ ਧਿਆਨ ਨਹੀਂ ਦਿੰਦੇ। ਜਿਹੜੀਆਂ ਫ੍ਰੀ ਵਾਲੀਆਂ ਚੀਜ਼ਾਂ, ਉਹਨਾਂ ਦਾ ਵਿਰੋਧ ਕਰਨਾ ਚਾਹੀਦਾ, ਪਰ ਨਹੀਂ ਕਰਦੇ। ਵੀ ਜਿਹੜਾ ਪਾਣੀ ਵੇਸਟ ਕਰਦੇ ਆ, ਚਾਹੇ ਉਹ ਸ਼ਹਿਰਾਂ 'ਚ ਗੱਡੀਆਂ ਧੋਣ ਵਾਲਾ, ਚਾਹੇ ਉਹ ਖੇਤਾਂ 'ਚ ਆ। ਪਾਣੀ ਦੇਖਿਆ ਬਹੁਤ ਸਾਰੀਆਂ ਮੋਟਰਾਂ ਐਵੇਂ ਹੀ ਚੱਲੀ ਜਾਂਦੀਆਂ, ਚਾਹੇ ਝੋਨੇ ਲੈ ਕੇ ਵੀ ਗੱਲ ਚੱਲਦੀ ਆ ਵੀ ਜਿਹੜੀ ਇਹ ਬੰਦ ਹੋਣੀ ਚਾਹੀਦੀ, ਇਹਦੇ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਕਿਸਾਨ ਦਾ ਪੁੱਤ ਜਿਹਦੇ ਕੋਲ ਜ਼ਮੀਨ ਹੋਵੇ ਤੇ ਸਬਜ਼ੀ ਮੰਡੀ ਚੋਂ ਲੈ ਕੇ ਆਵੇ, ਕੀ ਗੱਲ ਜਾਇਜ਼ ਆ? ਲੱਗਦਾ ਵੀ ਹਰ ਗੱਲ ਤੇ ਸਰਕਾਰ ਨੂੰ ਘੇਰ ਕੇ ਨਹੀਂ, ਸਾਨੂੰ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ। ਇਹ ਯੂਨੀਅਨਾਂ ਕੇਂਦਰ ਸਰਕਾਰ ਨੂੰ ਝੁਕਾ ਸਕਦੀਆਂ, ਪਾਣੀ ਵਰਗੇ ਮੁੱਦੇ, ਗੰਭੀਰ ਮੁੱਦੇ ਤੇ ਸਰਕਾਰ ਨੂੰ ਕਿਉਂ ਨਹੀਂ ਝੁਕਾ ਸਕਦੀਆਂ? ਕੀ ਕਾਰਨ ਮੰਨਦੇ?
ਲੋਕ ਭੁੱਲ ਜਾਂਦੇ ਆ ਜੀ ਬਈ ਸਰਕਾਰ ਨੇ ਵਾਅਦਾ ਕਰ ਲਿਆ। ਇਹ ਸਰਕਾਰ ਨੇ ਵਾਅਦੇ ਕੀਤੇ ਸੀਗੇ, ਲੋਕ ਭੁੱਲ ਜਾਂਦੇ ਆ, ਪਰ ਭੁੱਲਣਾ ਨਹੀਂ ਚਾਹੀਦਾ ਜੀ। ਹੁਣ ਸਾਡੀ ਵਾਰੀ ਆ ਗਈ, ਪੁੱਛਣ ਦਾ ਹੱਕ ਆ ਹੁਣ ਲੋਕਾਂ ਨੂੰ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਂ ਦਰਿਆਵਾਂ ਦੀ ਧਰਤੀ ਜਾਣੀ ਕਿ ਪੰਜਾਬ ਹੁਣ ਉਹਨੂੰ ਗ੍ਰਹਿਣ ਲੱਗਦਾ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਨਹਿਰਾਂ ਦੇ ਵਿੱਚ ਦੀ, ਸੂਆ ਕੱਸੀਆਂ ਵਿੱਚ ਦੀ ਜਿਹੜਾ ਜ਼ਹਿਰੀਲਾ ਪਾਣੀ ਆ ਰਿਹਾ, ਜਿਸ ਨੂੰ ਲੈ ਕੇ ਵੱਖ-ਵੱਖ ਸਮੇਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਸੀ। ਗੋਬਿੰਦਪੁਰਾ ਵਿੱਚ ਜਿਹੜੀ ਸਰਹੰਦ ਨਹਿਰ ਲੰਘਦੀ ਆ, ਤੁਹਾਨੂੰ ਉਹਦੀਆਂ ਤਸਵੀਰਾਂ ਦਿਖਾਉਂਦੇ ਆ। ਜਿਹੜਾ ਪਾਣੀ ਆ ਬਿਲਕੁਲ ਜਿਹੜਾ ਕਾਲਾ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਸਮੇਂ ਵੀ ਜਿਹੜੀਆਂ ਸਰਕਾਰਾਂ ਵੱਲੋਂ ਉਪਰਾਲੇ ਵੀ ਕੀਤੇ ਜਾਂਦੇ ਆ, ਭਾਵੇਂ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਵਾਲ ਵੀ ਚੁੱਕੇ ਜਾਂਦੇ ਆ ਵੀ ਜਿਹੜੀਆਂ ਫੈਕਟਰੀਆਂ ਦਾ ਗੰਦਾ ਪਾਣੀ ਆ ਜਾਂ ਜ਼ਹਿਰੀਲਾ ਪਾਣੀ ਆ, ਉਹ ਨਹਿਰਾਂ ਦੇ ਵਿੱਚ ਦੀ ਪਾਇਆ ਜਾਂਦਾ, ਦਰਿਆਵਾਂ ਦੇ ਵਿੱਚ ਦੀ ਪਾਇਆ ਜਾਂਦਾ। ਜਿਸ ਨੂੰ ਲੈ ਕੇ ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਜਿਹੜੀਆਂ ਕੈਂਸਰ ਟ੍ਰੇਨ ਆ ਜਿਹੜੀ ਚੱਲਦੀ ਆ, ਤੇ ਉਸ ਨੂੰ ਲੈ ਕੇ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਇਸ ਟ੍ਰੇਨ ਨੂੰ ਰੋਕਿਆ ਜਾਵੇ। ਸਰਕਾਰਾਂ ਵੱਲੋਂ ਵੀ ਜਿਹੜੇ ਕਈ ਵਾਅਦੇ ਕੀਤੇ ਜਾਂਦੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਜਿਹੜੀ ਕੈਂਸਰ ਟ੍ਰੇਨ ਆ ਬੰਦ ਕੀਤੀ ਜਾਊਗੀ। ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਦੇਖ ਰਹੇ ਹੋ ਵੀ ਜਿਹੜੇ ਲੋਕ ਆਸ-ਪਾਸ ਦੇ ਸਰਹੰਦ ਨਹਿਰ ਜਿਹੜਾ ਗੋਬਿੰਦਪੁਰਾ ਦਾ ਜਿਹੜਾ ਗ੍ਰਿਡ ਆ ਜਿੱਥੇ ਕਿਹਾ ਜਾਂਦਾ ਉਹਨੂੰ, ਉਹਦੇ ਤੋਂ ਜਿਹੜੇ ਲੋਕ ਆ, ਪਿੰਡਾਂ ਦੇ ਲੋਕ ਪਾਣੀ ਭਰ ਕੇ ਲੈ ਕੇ ਜਾਂਦੇ ਆ, ਕਿਉਂਕਿ ਜਿਹੜਾ ਵਾਟਰ ਬਾਕਸ ਤੋਂ ਪਾਣੀ ਆ ਰਿਹਾ, ਕਿਉਂਕਿ ਜਿਹੜਾ ਇਹ ਪਾਣੀ ਆ ਇਹ ਵਾਟਰ ਬਾਕਸ ਦੀਆਂ ਟੈਂਕੀਆਂ 'ਚ ਜਾ ਕੇ ਪੈਂਦਾ ਤੇ ਉਹ ਪਾਣੀ ਜਿਹੜਾ ਜ਼ਹਿਰੀਲਾ ਵਾ, ਲੋਕ ਨਾ ਆਪ ਪੀਂਦੇ ਆ ਤੇ ਨਾ ਹੀ ਉਹ ਵਰਤਦੇ ਨੇ।
ਗੋਬਿੰਦਪੁਰਾ ਦੇ ਵਾਸੀ ਤੇ ਹੋਰ ਆਸੇ-ਪਾਸੇ ਦੇ ਜਿਹੜੇ ਇੱਥੇ ਲੋਕ ਜਿਹੜੇ ਲੰਘ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਨੇ। ਸਾਡੇ ਨਾਲ ਸਰਪੰਚ ਵੀ ਨੇ ਗੋਬਿੰਦਪੁਰਾ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਨਮਤੇਜ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ?
ਮੇਰਾ ਹਰਰੰਗਪੁਰਾ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਇਹ ਪਾਣੀ ਆ ਬੜਾ ਕਾਲਾ ਆ ਰਿਹਾ, ਜ਼ਹਿਰੀਲਾ ਆ ਰਿਹਾ, ਕਿਵੇਂ ਦੇਖਦੇ ਹੋ, ਕਿੰਨੇ ਕੁ ਦਿਨਾਂ ਤੋਂ ਆ ਰਿਹਾ?
ਦੇਖੋ ਜੀ, ਇਹ ਜੇ ਆਪਾਂ 2-4 ਦਿਨ ਪਹਿਲਾਂ ਜਿਸ ਦਿਨ ਪਾਣੀ ਇਹ ਆਇਆ, ਉਹ ਦਿਨ ਉਹ ਤਾਂ ਬਹੁਤ ਬੁਰਾ ਹਾਲ ਸੀਗਾ ਜੀ। ਹੁਣ ਵੀ ਪਾਣੀ ਪੀਣ ਯੋਗ ਤਾਂ ਹੈ ਹੀ ਨਹੀਂ ਜੀ ਇਹ। ਤਾਂ ਇਹ ਤਾਂ ਐਂ ਲਾ ਲਓ ਵੀ ਇਹ ਤਾਂ ਜਿਵੇਂ ਛੱਪੜਾਂ ਦਾ ਪਾਣੀ ਹੁੰਦਾ ਹੈਗਾ, ਉਹ ਹਾਲ ਪਾਣੀ ਦਾ ਹੋ ਗਿਆ ਜੀ ਹੁਣ ਇਹ। ਜਿਵੇਂ ਟੋਇਲਟ ਦਾ ਪਾਣੀ ਛੱਪੜਾਂ ਦੇ ਵਿੱਚ ਇਕੱਠਾ ਹੋਣ ਲੱਗ ਗਿਆ ਹੁਣ, ਅਤੇ ਅੱਗੇ ਪਸ਼ੂ ਵਗੈਰਾ ਵੀ ਨਵਾਉਂਦੇ ਸੀ ਛੱਪੜਾਂ ਦੇ ਵਿੱਚ, ਹੁਣ ਤਾਂ ਅਸੀਂ ਪਸ਼ੂ ਵੀ ਨਵਾਉਣੇ ਉਹ ਛੱਡ ਤੇ, ਛੱਪੜਾਂ 'ਚ ਵੀ ਛੱਡ ਤੇ, ਉਹ ਟੋਇਲਟ ਦਾ ਪਾਣੀ ਆਉਣ ਲੱਗ ਗਿਆ। ਇਹ ਵੀ ਉਹੀ ਹਾਲ ਪਾਣੀ ਜੀ, ਫੈਕਟਰੀਆਂ ਦਾ ਗੰਦਾ ਪਾਣੀ ਹੈ ਜੀ। ਅਤੇ ਸਾਡੇ ਸ਼ਹਿਰ ਦੇ ਲੋਕ, ਸਾਡੇ ਪਿੰਡਾਂ ਦੇ ਲੋਕ ਉਹ ਵਾਟਰ ਬਾਕਸਾਂ ਰਾਹੀਂ ਪੀਂਦੇ ਆ ਜੀ, ਅਤੇ ਬਿਮਾਰੀਆਂ ਨੂੰ ਅਸੀਂ ਆਪ ਕਹਿ ਲਈਏ ਅਸੀਂ ਸੱਦਾ ਦੇਈ ਜਾਂਦੇ ਬਿਮਾਰੀਆਂ ਨੂੰ। ਪਾਣੀ ਤੋਂ ਬਿਨਾਂ ਸਰਦਾ ਨਹੀਂ ਜੀ, ਅਤੇ ਬਿਮਾਰੀਆਂ ਨੂੰ ਸੱਦਾ ਦੇਣਾ ਪੈਂਦਾ ਜੀ, ਹੱਲ ਹੀ ਨਹੀਂ।
ਕਿਹੜੀਆਂ ਕਿਹੜੀਆਂ ਬਿਮਾਰੀਆਂ, ਜਿਵੇਂ ਆਪਣੇ ਮਾਲਵਾ ਇਲਾਕਾ, ਇਹਦੇ 'ਚੋਂ ਕੈਂਸਰ ਟ੍ਰੇਨ ਵੀ ਚੱਲਦੀ ਆ, ਕਿਹੜੀਆਂ ਕਿਹੜੀਆਂ ਜ਼ਿਆਦਾ ਲੱਗਦਾ ਬਿਮਾਰੀਆਂ ਲੱਗਦੀਆਂ ਇਹਦੇ ਨਾਲ?
ਵੇਖੋ, ਕੈਂਸਰ ਤਾਂ ਮਸ਼ਹੂਰ ਹੀ ਹੋ ਗਿਆ ਇਸ ਏਰੀਏ ਦਾ ਨਾ, ਕੈਂਸਰ ਟ੍ਰੇਨ ਹੀ ਜਾਂਦੀ ਇੱਥੋਂ। ਦੂਸਰੀ ਗੱਲ ਇਹ ਹੈ ਵੀ ਜਿਹੜਾ ਗੋਡਿਆਂ ਦੀਆਂ ਬਿਮਾਰੀਆਂ, ਗੋਡਿਆਂ ਦੇ ਐਂ ਦੇਖ ਲਓ ਵੀ 35 ਸਾਲ ਦਾ ਜਿਹੜਾ ਨੌਜਵਾਨ ਮੁੰਡਾ ਹੈ ਤਾਂ ਉਹ ਉਦੋਂ ਉੱਪਰ ਉੱਪਰ ਵਾਲਿਆਂ ਦੇ ਸਾਰਿਆਂ ਦੇ ਗੋਡੇ ਉਹ ਦੁਖਦੀ ਹੈ ਜੀ। ਗੋਡਿਆਂ ਲੱਤਾਂ ਚੌੜੀਆਂ ਕਰਕੇ ਤੁਰਨ ਲੱਗ ਗਏ ਜੀ, ਗੋਡੇ ਦੁਖਦੇ ਆ, ਬੈਠਿਆ ਨਹੀਂ ਜਾਂਦਾ ਕਿਸੇ ਤੋਂ। ਇਸ ਤਰ੍ਹਾਂ ਦੀਆਂ ਬਿਮਾਰੀਆਂ ਬੜੀਆਂ ਜ਼ਿਆਦਾ ਲੱਗ ਰਹੀਆਂ। ਹੋਰ ਵੀ ਭਿਆਨਕ ਬਿਮਾਰੀਆਂ ਜਿਵੇਂ ਕਿ ਜਿਹੜੇ ਜੇ ਪਾਣੀ ਪੀਵਾਂਗੇ ਤਾਂ ਚਮੜੀ ਰੋਗ ਵੀ ਇਹਦੇ ਨਾਲ ਹੁੰਦਾ ਜੀ, ਪਾਣੀ ਨਾਲ ਜੀ, ਕਿਉਂਕਿ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੈ। ਇਹ ਚੀਜ਼ਾਂ।
ਸਰਕਾਰਾਂ ਵੱਲੋਂ ਹਸਪਤਾਲ ਖੋਲ੍ਹਣ ਦੀ, ਚਾਹੇ ਏਮਜ਼ ਹੋਵੇ, ਚਾਹੇ ਮੌਜੂਦਾ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਕੀਤੀ ਜਾਂਦੀ ਹੈ, ਉਹਨੂੰ ਕਿਵੇਂ ਦੇਖਦੇ?
ਦੇਖੋ ਜੀ, ਜਿਹੜੇ ਕਲੀਨਿਕ ਖੋਲ੍ਹਣ ਦਾ ਉਹ ਇੱਕ ਵੱਖਰਾ ਚੈਪਟਰ ਹੈ ਸਰਕਾਰਾਂ ਦਾ, ਪਰ ਜੇ ਸਾਨੂੰ ਸਾਫ਼ ਪਾਣੀ ਮੁਹੱਈਆ ਕਰਾਇਆ ਜਾਵੇ ਤਾਂ ਜ਼ਿਆਦਾ ਬਿਹਤਰ ਹੈ ਜੀ। ਕਿਉਂ ਨਾ ਮੁਹੱਲਾ ਕਲੀਨਿਕ ਦੀ ਜਾਂ ਹੋਰ ਚੀਜ਼ਾਂ ਦੀ ਜਾਂ ਵੱਡੇ ਹਸਪਤਾਲਾਂ ਦੀ ਜ਼ਰੂਰਤ ਹੀ ਨਾ ਪਵੇ। ਆਪਾਂ ਨੂੰ ਜੇ ਸਾਫ਼ ਸੁਥਰਾ ਪਾਣੀ ਮਿਲ ਜਾਏ ਤਾਂ ਉਹ ਬਿਮਾਰੀਆਂ ਲੱਗਣੀ ਨਾ ਜੀ, ਕਿਉਂਕਿ ਅੰਦਰ ਸਰੀਰ ਦੇ ਪਾਣੀ ਜਾਊਗਾ ਤਾਂ ਉਹ ਬਿਮਾਰੀਆਂ ਲੱਗਣਗੀਆਂ ਜੀ।
ਕੀ ਕਾਰਨ ਮੰਨਦੇ ਹੋ, ਜਿਹੜੀ ਵੀ ਸਰਕਾਰ ਬਣਦੀ ਆ ਜਾਂ ਇਲੈਕਸ਼ਨਾਂ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਵਾਅਦੇ ਕਰਦੀਆਂ ਵੀ, ਖਾਸ ਕਰ ਪਾਣੀ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾਂਦੀ ਆ, ਚਾਹੇ ਉਹ ਦੂਜੇ ਸੂਬਿਆਂ ਨੂੰ ਭੇਜਣ ਦੀ ਗੱਲ ਹੋਵੇ, ਚਾਹੇ ਸਾਫ਼ ਪਾਣੀ ਦੀ ਗੱਲ ਕਰ ਲਏ, ਪਰ ਜਿੱਤਣ ਤੋਂ ਬਾਅਦ ਉਹ ਬਾਤ ਨਹੀਂ ਪੁੱਛਦੇ?
ਇਸ ਗੱਲ ਦੀ ਤਾਂ ਜੀ 70 ਸਾਲ ਹੋ ਚੁੱਕੇ ਆ ਜੀ। ਇਸ ਗੱਲ ਦੀ ਮੈਨੂੰ ਤਾਂ ਇਹ ਸਮਝ ਹੀ ਨਹੀਂ ਕਿਸੇ ਨੂੰ ਲੋਕਾਂ ਨੂੰ ਲੱਗੀ ਵੀ ਕੀ ਇਹ ਸਿਸਟਮ ਕੀ ਹੈ, ਇਹ ਕਾਰਨ ਹੀ ਨਹੀਂ ਪਤਾ ਲੱਗਦਾ। ਜਿਵੇਂ ਕੋਈ ਕਿਸੇ ਡਾਕਟਰ ਨੂੰ ਕੀ ਕੋਈ ਬਿਮਾਰੀ ਨਹੀਂ ਪਤਾ ਲੱਗਦਾ, ਉਹ ਚੀਜ਼ ਇਹ ਵੀ ਇੱਕ ਬਿਮਾਰੀ ਹੈ ਜੀ। ਇਹਦਾ ਪਤਾ ਨਹੀਂ ਲੱਗ ਰਿਹਾ ਵੀ ਕੀ ਇਹ ਕਾਰਨ ਕੀ ਬਣ ਜਾਂਦਾ ਇਹਦਾ ਬਾਅਦ ਦੇ ਵਿੱਚ।
ਲੱਗਦਾ ਵੀ ਜਿਹੜਾ ਵਿਰੋਧ ਜਿੱਡੇ ਵੱਡੇ ਲੈਵਲ ਤੇ ਪਾਣੀ ਦਾ ਲੋਕਾਂ ਵੱਲੋਂ ਹੋਣਾ ਚਾਹੀਦਾ ਸੀ, ਓਨਾ ਨਹੀਂ ਹੋ ਰਿਹਾ, ਸਰਕਾਰਾਂ ਇਸੇ ਕਰਕੇ ਧਿਆਨ ਨਹੀਂ ਦੇ ਰਹੀਆਂ?
ਦੇਖੋ ਜੀ, ਥੋੜ੍ਹੀ ਜਿਹੀ ਤਾਂ ਲੋਕਾਂ ਦੇ ਵਿੱਚ ਜਾਗਰੂਕਤਾ ਦੀ ਵੀ ਕਮੀ ਹੈਗੀ। ਉਹ ਕੋਈ ਕੁਛ ਕਹਿੰਦਾ ਯਾਰ ਇੱਕ ਅੱਧਾ ਦਿਨ ਦਾ ਹੋਊਗਾ, ਕੋਈ ਲੰਘ ਜੂਗਾ ਜੀ, ਕੋਈ ਆਪਾਂ ਆਪਣੇ ਪਿੰਡ ਵੀ ਦੇ ਮੂਹਰ ਦੀ ਲੰਘ ਜੂ ਜੀ, ਜਦੋਂ ਨਹਿਰ ਭਰੂਗੀ ਸਾਡੇ ਤਾਂ ਬਾਹਰ ਵਾਟਰ ਬਾਕਸ ਪਿਆ ਹੀ ਨਹੀਂ ਪਾਣੀ ਉਹੋ ਜੀ। ਇੱਦਾਂ ਦੀਆਂ ਗੱਲਾਂ ਕੋਈ ਕੁਛ ਸੋਚਦਾ, ਕੁਛ ਸੋਚਦਾ, ਬਸ ਇੱਦਾਂ ਦੀਆਂ ਗੋਲ ਮੋਲ ਸੋਚਦਾ ਅਗਲਾ।
ਨਹੀਂ, ਜਿਵੇਂ ਵੱਖ-ਵੱਖ ਯੂਨੀਅਨ ਆ, ਉਦਾਹਰਨ ਤੌਰ ਤੇ ਜਿਹੜੀ ਮੁਲਾਜ਼ਮਾਂ ਦੀ ਯੂਨੀਅਨ ਆ, ਉਹ ਕਦੇ ਨਹੀਂ ਇਹ ਕਹਿੰਦੀ ਵੀ ਮੁਲਾਜ਼ਮ ਭਾਈ ਜਿਹੜਾ ਘੱਟ ਕੰਮ ਕਰਦਾ ਉਹ ਚੰਗੀ ਤਰ੍ਹਾਂ ਕੰਮ ਕਰੇ।
ਉਹ ਬਾਕੀ ਹੱਕੀ ਮੰਗਾਂ ਨੂੰ ਲੈ ਕੇ ਲੜਦੀ ਰਹਿੰਦੀ ਹੈ। ਕਿਸਾਨ ਯੂਨੀਅਨ ਆ, ਉਹ ਕਦੇ ਨਹੀਂ ਕਹਿੰਦੀਆਂ ਵੀ ਕਿਸਾਨਾਂ ਨੂੰ ਤੁਸੀਂ ਸਬਜ਼ੀ ਬੀਜੋ ਤਾਂ ਕਿ ਸਾਨੂੰ ਜਿਹੜੀ ਸ਼ਹਿਰ ਚੋਂ ਮੁੱਲ ਨਾ ਲੈਣੀ ਪਏ। ਲੱਗਦਾ ਵੀ ਇਸ ਤਰ੍ਹਾਂ ਦੇ ਮੁੱਦੇ ਵੀ ਨਾਲ ਯੂਨੀਅਨਾਂ ਨੂੰ, ਚਾਹੇ ਕੋਈ ਵੀ ਯੂਨੀਅਨ ਹੋਵੇ, ਚੁੱਕਣੇ ਚਾਹੀਦੇ।
ਦੇਖੋ ਜੀ, ਯੂਨੀਅਨ ਕਿਉਂ ਕੋਈ ਵੀ ਜਿਹੜਾ ਇਸ ਧਰਤੀ 'ਤੇ ਜੰਮ ਪਿਆ ਜੀ, ਉਹਦੇ ਲਈ ਜੇ ਪੰਜਾਬ ਦੀ ਧਰਤੀ 'ਤੇ ਜੰਮਿਆ ਤਾਂ ਉਹ ਪੰਜਾਬ ਦੇ ਲੋਕਾਂ ਲਈ ਅਤੇ ਪੰਜਾਬ ਦੇ ਆਪਦੇ ਸ਼ਹਿਰ ਲਈ, ਆਪਦੇ ਪਿੰਡ ਲਈ ਉਹਨੂੰ ਕੰਮ ਕਰਨਾ ਹੀ ਚਾਹੀਦਾ ਜੀ। ਸੱਚ ਦੀ ਆਵਾਜ਼ ਨੂੰ ਤਾਂ ਉਠਾਉਣਾ ਹੀ ਚਾਹੀਦਾ ਜੀ, ਕੋਈ ਵੀ ਆਵਾਜ਼ ਹੈ, ਸੱਚ ਦੀ ਆਵਾਜ਼ ਤਾਂ ਉੱਠਣੀ ਚਾਹੀਦੀ ਹੈ।
ਇੱਕ ਫ੍ਰੀ ਦੀਆਂ ਚੀਜ਼ਾਂ ਦੀ ਵੀ ਪਹਿਲਾਂ ਵੀ ਗੱਲ ਚੱਲੀ ਸੀ ਵੀ ਲੋਕ ਜਿਵੇਂ ਪਿਛਲੇ ਵਾਰੀ ਆਮ ਆਦਮੀ ਪਾਰਟੀ ਨੇ ਕਿਹਾ 1000 ਰੁਪਈਆ ਦਿੱਤਾ ਜਾਊਗਾ, ਜਾਂ ਹੁਣ ਕਈ ਬੋਰਡ ਲੱਗੇ, ਕਾਂਗਰਸ ਨੇ ਕਿਹਾ 1 ਲੱਖ ਰੁਪਈਆ ਦਿੱਤਾ ਜਾਊਗਾ, ਵੀ ਲੋਕ ਜਿਹੜੇ ਮੁੱਦੇ ਆ, ਪਾਣੀ ਵਰਗੇ ਗੰਭੀਰ ਮੁੱਦੇ ਆ, ਉਹਨਾਂ ਦੇ ਵੱਲ ਧਿਆਨ ਨਹੀਂ ਦਿੰਦੇ, ਜਿਹੜੀਆਂ ਫ੍ਰੀ ਵਾਲੀਆਂ ਚੀਜ਼ਾਂ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ, ਪਰ ਨਹੀਂ ਕਰਦੇ।
ਪਤਾ ਗੱਲ ਇਹ ਨਾ ਜੀ, ਸਾਡੇ ਲੋਕਾਂ ਦੇ ਜਿਹੜੇ ਮਾਇੰਡ ਹੈ ਉਹ ਉਹਨੂੰ ਹੋਰ ਪਾਸੇ ਸੈੱਟ ਕਰ ਦਿੱਤਾ ਜੀ। ਜਦੋਂ ਕੋਈ ਰੀਜ਼ਨ ਹੁੰਦਾ ਹੈ, ਕੋਈ ਚੈਪਟਰ ਕੋਈ ਹੋਰ ਹੁੰਦਾ ਜੀ ਅਤੇ ਵਾੜਿਆ ਕਿਸੇ ਪਾਸੇ ਨੂੰ ਹੋਰ ਜਾਂਦਾ ਸਾਨੂੰ। ਇਹ ਚੀਜ਼ਾਂ ਇਸ ਕਰਕੇ ਇਹ ਮਤਲਬ ਲੋਕਾਂ ਨੂੰ ਨਾ ਮਤਲਬ ਉਸ ਪਾਸੇ ਜਾਣ ਨਹੀਂ ਦਿੱਤਾ ਜਾਂਦਾ ਜੀ। ਕੋਈ ਜਿਵੇਂ ਉਹ ਬੱਚੇ ਨੂੰ ਆਪਾਂ ਕੋਈ ਰੋਂਦਾ ਤਾਂ ਉਹਨੂੰ ਮੋਬਾਇਲ ਫੜਾਉਣ ਲੱਗ ਗਏ। ਹੁਣ ਪਹਿਲਾਂ ਬਿੱਲੀ ਆ ਗਈ, ਮਾਂ ਉਹਨੂੰ ਬਿੱਲੀ ਆ ਗਈ, ਇੱਦਾਂ ਦੀਆਂ ਗੱਲਾਂ ਕਰਦੇ। ਹੁਣ ਅਸੀਂ ਮੋਬਾਇਲ ਫੜਾ ਜਵਾਕ ਚੁੱਪ ਕਰ ਜਾਂਦਾ ਜੀ। ਉਹ ਚੀਜ਼ਾਂ ਇਹ ਹੈ ਜੀ, ਇਹ ਤਾਂ ਚੁੱਪ ਕਰਾਉਣ ਵਾਲੀਆਂ ਗੱਲਾਂ ਜੀ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ? ਜਿਹੜਾ ਜ਼ਹਿਰੀਲਾ ਪਾਣੀ ਆ ਉਹ ਇੰਨੀ ਵੱਡੀ ਪੱਧਰ ਤੇ ਆ ਰਿਹਾ, ਆਉਣ ਵਾਲੇ ਸਮੇਂ 'ਚ ਜਿਹੜਾ ਇਹ ਗੰਭੀਰ ਮਸਲਾ ਬਣ ਸਕਦਾ।
ਦੇਖੋ ਜੀ, ਸਰਕਾਰਾਂ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਨਹੀਂ ਵੀ ਅਸੀਂ ਜਾਂ ਇਕੱਲੇ ਗੋਬਿੰਦਪੁਰੇ ਲੋਕਾਂ ਨੇ ਜਾਂ ਬਠਿੰਡੇ ਸ਼ਹਿਰ ਦੇ ਲੋਕਾਂ ਨੇ ਪਾਣੀ ਪੀਣਾ, ਮੇਰੇ ਜ਼ਿਲ੍ਹੇ ਨੇ ਪਾਣੀ ਪੀਣਾ। ਅਸੀਂ ਤਾਂ ਸਾਰੇ ਪੰਜਾਬ ਦੀ ਗੱਲ ਕਰਾਂਗੇ, ਹੈ ਨਾ, ਵੀ ਪੰਜਾਬ ਦੇ ਲੋਕਾਂ ਨੇ ਪਾਣੀ ਪੀਣਾ। ਜਿੱਥੇ ਜਿੱਥੇ ਵੀ ਕੋਈ ਫੈਕਟਰੀਆਂ ਦਾ ਪਾਣੀ ਪੈਂਦਾ, ਉਹਨੂੰ ਤੋਂ ਰੋਕਿਆ ਜਾਵੇ, ਵਰਜਿਆ ਜਾਵੇ ਉਹਨਾਂ ਨੂੰ, ਤਾਂ ਉਹਨਾਂ ਦਾ ਕੋਈ ਸੋਰਸ ਕਰੇ ਜਾਣ ਵੱਖਰੇ, ਜਿਸ ਸਰਕਾਰਾਂ ਕੋਲੇ ਪ੍ਰਬੰਧ ਹੁੰਦੇ ਆ ਜੀ, ਉਹ ਜ਼ਰੂਰੀ ਹੈ। ਅਤੇ ਸਾਡੀ ਤਾਂ ਬੇਨਤੀ ਇਹੀ ਹੈ ਵੀ ਇਹ ਜਿਹੜਾ ਸਾਡੇ ਸਰਹੰਦ ਨਹਿਰ 'ਚ ਪਾਣੀ ਪੈਂਦਾ, ਇਹਨੂੰ ਰੋਕਿਆ ਜਾਵੇ ਜੀ।
ਇੱਕ ਜ਼ਹਿਰੀਲੇ ਪਾਣੀ ਤੋਂ ਇਲਾਵਾ ਪਾਣੀ ਵੈਸੇ ਵੀ ਥੱਲਿਓਂ ਖਤਮ ਹੁੰਦਾ ਜਾ ਰਿਹਾ। ਲੱਗਦਾ ਵੀ ਸਾਡੀ ਸਾਰਿਆਂ ਦੀ, ਪੰਜਾਬੀਆਂ ਦੀ ਜ਼ਿੰਮੇਵਾਰੀ ਆ ਵੀ ਜਿਹੜਾ ਪਾਣੀ ਵੇਸਟ ਕਰਦੇ ਆ, ਚਾਹੇ ਉਹ ਸ਼ਹਿਰਾਂ 'ਚ ਗੱਡੀਆਂ ਧੋਣ ਵਾਲਾ, ਚਾਹੇ ਉਹ ਖੇਤਾਂ 'ਚ ਆ ਪਾਣੀ। ਦੇਖਿਆ ਬਹੁਤ ਸਾਰੀਆਂ ਮੋਟਰਾਂ ਐਵੇਂ ਚੱਲੀ ਜਾਂਦੀਆਂ, ਚਾਹੇ ਝੋਨੇ ਦੀ ਲੈ ਕੇ ਵੀ ਗੱਲ ਚੱਲਦੀ ਆ ਵੀ ਜਿਹੜੀ ਇਹ ਬੰਦ ਹੋਣੀ ਚਾਹੀਦੀ, ਇਹਦੇ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਨਹੀਂ, ਜਿਹੜਾ ਗਰਾਊਂਡ ਵਾਟਰ ਹੈ, ਪਹਿਲੀ ਗੱਲ ਤਾਂ ਜਿਹੜਾ ਪੇਂਡੂ ਗਰਾਊਂਡ ਵਾਟਰ ਆਪਣਾ, ਉਹ ਪ੍ਰਦੂਸ਼ਣ ਹੈਗਾ ਜੀ ਉਹਦੇ 'ਚ, ਕਿਉਂਕਿ ਬੜਾ ਸੋਰਾ ਹੈਗਾ ਉਹਦੇ ਵਿੱਚ, ਬੜਾ ਉਹ ਵਧੀਆ ਨਹੀਂ, ਪਾਣੀ ਪੀਣ ਯੋਗ ਉਹ ਨਹੀਂ ਹੈਗਾ। ਜਿਵੇਂ ਆਹ ਨਹਿਰ ਦੇ ਉੱਪਰ ਮੋਟਰ ਲੱਗੀ ਹੋਈ ਹੈ ਜੀ, ਇਹ ਬੀਬੀ ਵਾਲਾ ਪਿੰਡ ਨੇ ਲਾਈ ਹੈ, ਸਾਡੇ ਪਿੰਡ ਵੀ ਇੱਧਰ ਨਹਿਰ ਦੇ ਉੱਪਰ ਵੀ ਲਾਈ ਹੈ, ਸਾਡੇ ਉੱਧਰ ਜਿਹੜਾ ਕੋਟ ਭਾਈ ਜਰਵਾਹਾ ਜਾਂਦਾ ਉਹਦੇ 'ਤੇ ਅਸੀਂ ਲਾਈ ਹੋਈ ਮੋਟਰ ਹੈਗੀ ਹੈ। ਪਰ ਜਿਹੜੇ ਸਰਕਾਰਾਂ ਨੇ ਹੈ ਨਾ, ਵੇਖੋ ਜਿਹੜੇ ਝੋਨੇ ਦੀ ਆਪਾਂ ਗੱਲ ਕਰੀਏ ਜਾਂ ਕਣਕ ਦੀ ਜਾਂ ਮੱਕੀ ਦੀ ਗੱਲ ਕਰੀਏ, ਤਾਂ ਸਾਡੇ ਕਿਸਾਨਾਂ ਕੋਲ ਹੋਰ ਕੋਈ ਪ੍ਰਬੰਧ ਨਹੀਂ ਹੈਗੇ। ਜਿਹੜੀਆਂ ਕਿਸਾਨ ਯੂਨੀਅਨ ਨੇ ਹੁਣ ਦਿੱਲੀ ਧਰਨਾ ਲੱਗਿਆ ਸੀਗਾ, ਉਹਦੇ 'ਤੇ ਵੀ ਅਸੀਂ ਕੰਮ ਕੀਤਾ, ਮੀਡੀਆ ਨੇ ਵੀ ਬੜਾ ਕੰਮ ਕੀਤਾ, ਪਰ ਉਹ ਸਰਕਾਰਾਂ ਨੇ ਸੁਣਵਾਈ ਨਹੀਂ ਹੋਈ। ਨਹੀਂ ਸਰ, ਸਾਡੇ ਕੋਲ ਬਦਲਾਅ ਹੀ ਹੈ ਨਹੀਂ ਕੁਛ।
ਤੁਹਾਡੀ ਗੱਲ ਠੀਕ ਆ, ਬਦਲਾਅ ਹੈ ਨਹੀਂ। ਕਿਸਾਨ ਦਾ ਪੁੱਤ ਜਿਹਦੇ ਕੋਲ ਜ਼ਮੀਨ ਹੋਵੇ ਤੇ ਸਬਜ਼ੀ ਮੰਡੀ ਚੋਂ ਲੈ ਕੇ ਆਵੇ, ਕੀ ਗੱਲ ਜਾਇਜ਼ ਆ?
ਨਹੀਂ, ਉਹ ਤਾਂ ਮੈਂ ਤਾਂ ਲੱਗਦਾ ਨਹੀਂ ਵੀ ਜਾਇਜ਼ ਗੱਲ, ਉਹ ਤਾਂ ਗਲਤ ਗੱਲ ਹੈ ਵੀ ਜੇ ਸਾਡੇ ਕੋਲ ਕੋਈ 2 ਮਰਲੇ ਵੀ ਜਗ੍ਹਾ ਹੈਗੀ ਹੈ ਤਾਂ 2 ਮਰਲਿਆਂ ਦੇ ਵਿੱਚ ਸਾਡੇ ਪਰਿਵਾਰ ਦੀ ਅਸੀਂ ਜਿੰਨੀ ਮਰਜ਼ੀ ਸਬਜ਼ੀ ਲਾਈਏ, ਉਹ ਸਾਨੂੰ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਹੈ।
ਲੱਗਦਾ ਨਹੀਂ ਵੀ ਕਿਸਾਨਾਂ ਦੇ ਜਿਹੜੇ ਬਹੁਤ ਸਾਰੇ ਕਿਸਾਨ ਆ ਮੰਡੀਆਂ 'ਚੋਂ ਜਾਂ ਜਿਹੜੇ ਬਾਹਰੋਂ ਆਉਂਦੇ ਆ ਉੱਥੋਂ ਹੀ ਲੈਂਦੇ ਆ, ਪਿੰਡਾਂ 'ਚ ਸਬਜ਼ੀ ਨਹੀਂ ਬੀਜਦੇ?
ਹਾਂ, ਥੋੜ੍ਹੀ ਜਿਹੀ ਘੱਟ ਹੈਗੀ ਹੈ ਜੀ, ਇਹ ਰੁਝਾਨ ਥੋੜ੍ਹਾ ਜਿਹਾ ਘੱਟ ਹੈ ਅਤੇ ਸਾਰੇ ਇਹ ਕਿਸਾਨਾਂ ਨੂੰ ਸੋਚਣਾ ਚਾਹੀਦਾ ਹਰ ਬੰਦੇ ਨੂੰ ਵੀ ਅਸੀਂ ਆਪਦੇ ਖਾਣ ਜੋਗਰੀ ਤਾਂ ਸਬਜ਼ੀ ਜ਼ਰੂਰ ਲਾਈਏ।
ਲੱਗਦਾ ਵੀ ਹਰ ਗੱਲ ਤੇ ਸਰਕਾਰ ਨੂੰ ਘੇਰ ਕੇ ਨਹੀਂ, ਸਾਨੂੰ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ।
ਨਹੀਂ, ਮੈਂ ਤਾਂ ਉਹੀ ਕਿਹਾ ਵੀ ਜਿਹੜਾ ਇਸ ਇਨਸਾਨ ਜਿਹੜਾ ਇਸ ਧਰਤੀ ਜੰਮ ਪਿਆ ਉਹ ਤਾਂ ਉਹਨੂੰ ਮਤਲਬ ਆਪਦਾ ਜ਼ਿੰਮੇਵਾਰੀਆਂ ਤੋਂ ਭੱਜਣਾ ਨਹੀਂ ਚਾਹੀਦਾ, ਸਮਝਣੀਆਂ ਚਾਹੀਦੀਆਂ ਆਪਦੀ ਜ਼ਿੰਮੇਵਾਰੀਆਂ। ਜ਼ਿੰਮੇਵਾਰੀ ਹੈ ਨਾ ਜੀ, ਕੋਈ ਪਾਣੀ ਵਾਲੀ ਲਾ ਲਓ, ਜਿਹੜੀਆਂ ਮਰਜ਼ੀ ਆਪਾਂ ਲਾ ਲਈਏ ਜੀ।
ਹੋਰ ਵੀ ਨੇ। ਬਾਈ, ਕੀ ਨਾਮ ਹੈ ਤੁਹਾਡਾ?
ਸਰ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਰਹੰਦ ਨਹਿਰ ਦੇ ਵਿੱਚ ਦੀ ਜਿਹੜਾ ਪਾਣੀ ਜ਼ਹਿਰੀਲਾ ਜਾ ਰਿਹਾ?
ਸਰਹੰਦ ਨਹਿਰ ਵਿੱਚ ਕਾਫੀ ਦਿਨਾਂ ਤੋਂ ਪਾਣੀ ਇਹ ਹੁਣ ਤਾਂ ਥੋੜ੍ਹਾ ਜਿਹਾ ਵੇਖਣ ਯੋਗ ਹੋ ਗਿਆ ਜੀ ਆਪਾਂ ਨੂੰ, ਥੋੜ੍ਹਾ ਜਿਹਾ ਕਹਿ ਨਹੀਂ ਸਕਦੇ, ਪਰ ਇੱਥੇ ਵਿੱਚ ਵੜਨ ਦਾ ਜੀਅ ਨਹੀਂ ਕਰਦਾ, ਇੰਨਾ ਲੁੱਕ ਵਰਗਾ ਕਾਲਾ ਪਾਣੀ ਆ ਰਿਹਾ ਸੀਗਾ, ਫੈਕਟਰੀਆਂ ਦਾ ਪਾਣੀ ਆ ਰਿਹਾ, ਇਹ ਜ਼ਹਿਰ ਆ ਰਹੀ ਹੈ ਜੀ। ਹਾਂਜੀ, ਇਹਦੇ 'ਤੇ ਸਰਕਾਰ ਕਹਿੰਦੀ ਸੀ, ਵਾਅਦੇ ਕਰਦੀ ਸੀ ਪਹਿਲ ਦੇ ਆਧਾਰ 'ਤੇ, ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਪਾਣੀ ਦਾ ਪਹਿਲ ਦੇ ਆਧਾਰ 'ਤੇ ਪੰਜਾਬ ਨੂੰ ਕਰਾਂਗੇ ਹੱਲ, ਪਰ ਕੋਈ ਨਹੀਂ ਜੀ, ਸੁੱਤੀ ਪਈ ਹੈ ਸਰਕਾਰ ਜੀ।
ਜੇ ਯੂਨੀਅਨਾਂ ਕੇਂਦਰ ਸਰਕਾਰ ਨੂੰ ਝੁਕਾ ਸਕਦੀਆਂ, ਪਾਣੀ ਵਰਗੇ ਮੁੱਦੇ, ਗੰਭੀਰ ਮੁੱਦੇ ਤੇ ਸਰਕਾਰ ਨੂੰ ਕਿਉਂ ਨਹੀਂ ਝੁਕਾ ਸਕਦੀਆਂ? ਕੀ ਕਾਰਨ ਮੰਨਦੇ?
ਹਰੇਕ ਨੂੰ ਨਾਲ ਜੁੜਨਾ ਪਊਗਾ ਜੀ, ਹਰੇਕ ਇਕੱਲਾ ਕੁਛ ਨਹੀਂ ਕਰ ਸਕਦਾ ਇਹ 'ਤੇ। ਸਰਕਾਰ ਹੋਰ ਮੁੱਦਾ ਉਠਾ ਲੈਂਦੀ ਹੈ ਜੀ। ਹੁਣ ਵੋਟਾਂ ਦਾ ਆ ਗਿਆ, ਹਰੇਕ ਨੂੰ ਘੇਰ ਕੇ ਪੁੱਛਣ ਦੀ ਲੋੜ ਆ। ਅੱਜ ਪਿੰਡ ਪਿੰਡ ਜਾ ਕੇ ਕੋਈ ਵੀ MLA ਆਉਂਦਾ, ਕੋਈ ਵੀ MP ਆਉਂਦਾ, ਉਹਦੇ ਵਿੱਚ ਪੁੱਛਣ ਦੀ ਲੋੜ ਆ ਜੀ ਆਪਾਂ ਨੂੰ ਵੀ ਹਾਂ ਆਪ ਗੱਲ ਕਰੋ ਜੀ, ਪਾਣੀ 'ਤੇ ਗੱਲ ਕਰੋ। ਹਰੇਕ 'ਤੇ ਯੂਨੀਅਨ ਨੂੰ ਵੀ ਸਾਕਾ ਨਾਲ ਸਾਥ ਦੇਣਾ ਪਊਗਾ ਜੀ ਇਕੱਲਾ।
ਲੱਗਦਾ ਲੋਕ ਉਨੇ ਜਾਗਰੂਕ ਨਹੀਂ ਜਿੰਨੇ ਹੋਣੇ ਚਾਹੀਦੇ ਜਾਂ ਜਿੰਨੇ ਇਸ ਮੁੱਦੇ ਤੇ ਗੰਭੀਰ ਹੋਣੇ ਚਾਹੀਦੇ?
ਹਾਂ, ਇਹ ਗੱਲ ਹੈਗੀ ਹੈ ਜੀ, ਲੋਕ ਭੁੱਲ ਜਾਂਦੇ ਆ ਜੀ ਬਈ ਸਰਕਾਰ ਨੇ ਵਾਅਦਾ ਕਰ ਲਿਆ। ਇਹ ਸਰਕਾਰ ਨੇ ਵਾਅਦੇ ਕੀਤੇ ਸੀਗੇ, ਲੋਕ ਭੁੱਲ ਜਾਂਦੇ ਆ, ਪਰ ਭੁੱਲਣਾ ਨਹੀਂ ਚਾਹੀਦਾ ਜੀ। ਹੁਣ ਸਾਡੀ ਵਾਰੀ ਆ ਗਈ, ਪੁੱਛਣ ਦਾ ਹੱਕ ਆ ਹੁਣ ਲੋਕਾਂ ਨੂੰ, ਆਪਦਾ ਹੱਕ ਰੱਖਣ, ਇੱਕ ਵਾਰੀ ਪੁੱਛਣ ਤਾਂ ਸਹੀ। ਬਹੁਤ ਇਹਨਾਂ ਦੇ ਡਲੇ ਪੈ ਰਹੇ ਆ ਜੀ ਪਿੰਡਾਂ 'ਚ ਹੁਣ। ਇਹਨਾਂ ਨੂੰ ਹੁਣ ਜਿਵੇਂ ਵਾਅਦੇ ਕੀਤੇ ਸੀਗੇ ਇਹਨਾਂ ਨੇ, ਪੁੱਛੋ ਵੀ ਸਾਡੇ ਗੁਰੂਆਂ ਨੇ ਦੇਖੋ ਪਵਨ ਗੁਰੂ ਪਾਣੀ ਪਿਤਾ ਕਿੱਡਾ ਵੱਡਾ ਦਰਜਾ ਦੇ ਕੇ ਗਏ ਆ, ਪਰ ਆਹ ਪਹਿਲ ਦੇ ਆਧਾਰ 'ਤੇ ਜਿਵੇਂ ਮਾਨ ਸਰਕਾਰ ਕਹਿੰਦੀ ਆ ਅਸੀਂ ਤਾਂ ਹਸਪਤਾਲ ਕਲੀਨਿਕ ਪਾ ਦਿਆਂਗੇ ਜੀ, ਹੋਰ ਖੋਲ੍ਹ ਦੇਵਾਂਗੇ, ਪਰ ਉਹ ਤਾਂ ਲੋੜ ਨਾ ਪਵੇ ਜੀ, ਇਸ ਪਾਣੀ ਨੂੰ ਉਹ ਸਹੀ ਕਰ ਲੈਣ ਜੀ, ਕਿਸੇ ਨੂੰ ਲੋੜ ਨਾ ਪਵੇ।
ਇੱਕ ਸ਼ਹਿਰਾਂ 'ਚ ਵੀ ਦੇਖਿਆ ਲੋਕ ਗੱਡੀਆਂ ਪਾਣੀ ਚਲਾ ਕੇ ਧੋਈ ਜਾਂਦੇ, ਵੇਸਟ ਕਰਦੇ, ਉਵੇਂ ਹੀ ਪਿੰਡਾਂ 'ਚ ਵੀ ਬਹੁਤ ਸਾਰੀਆਂ ਮੋਟਰਾਂ ਬਿਜਲੀ ਫ੍ਰੀ ਹੋਣ ਕਾਰਨ ਚੱਲੀ ਜਾਂਦੀਆਂ। ਮੈਨੂੰ ਲੱਗਦਾ ਜਿਹੜੀ ਸਾਡੀ ਜ਼ਿੰਮੇਵਾਰੀ ਉਹ ਵੀ ਨਿਭਾਉਣੀ ਚਾਹੀਦੀ ਹੈ।
ਹਾਂਜੀ, ਵੇਖੋ ਜੇ ਇਹ ਪਾਣੀ ਗੰਦਾ ਆ ਰਿਹਾ ਹੈ ਨਾ, ਪਰ ਸਰ ਕੋਈ ਖੇਤ ਨੂੰ ਲਾਉਣ ਲਈ ਤਿਆਰ ਨਹੀਂ, ਥੱਲੜਾ ਪਾਣੀ ਤਾਂ ਨੀਚੇ ਜਾਊਗਾ ਜੀ। ਆਪਾਂ ਪਾਣੀ ਵੱਢਣਾ ਵਿੱਚ ਵੜ ਕੇ ਵੀ ਤਾਂ ਚਮੜੀ ਨੂੰ ਇੱਕਦਮ ਹੀ ਗਾਲ ਦੇਣਾ ਇਸ ਪਾਣੀ ਨੇ ਜੇ ਆਪਾਂ ਵਿੱਚ ਵੜਾਂਗੇ ਜਾ ਕੇ। ਪਾਣੀ ਦਾ ਲੈਵਲ ਤਾਂ ਸਰਕਾਰ ਦੇ ਸਿਰ 'ਤੇ ਆ ਜੇ।
ਨਹੀਂ ਨਹੀਂ, ਮੈਂ ਵੇਸਟੇਜ ਦੀ ਗੱਲ ਕਰਦਾ, ਵਰਤਣ ਦੀ ਗੱਲ ਨਹੀਂ ਕਰਦਾ।
ਸਮਝ ਗਿਆ ਜੀ। ਹਾਂਜੀ ਹਾਂਜੀ, ਉਹ ਜੇ ਆਪਾਂ ਹੁਣ ਆਹ ਪਾਣੀ ਸਹੀ ਜਾਵੇ ਜੀ, ਆਪਾਂ ਇਹ ਪਾਣੀ ਵਰਤ ਲਾਂਗੇ, ਥੱਲੜਾ ਪਾਣੀ ਦਾ ਲੈਵਲ ਨਹੀਂ ਨੀਚੇ ਜਾਊਗਾ ਜੀ, ਘਰ ਘਰ ਪਾਣੀ ਜਾਂਦਾ ਇਹ। ਪਰ ਸਰਕਾਰ ਦੀ ਨੀਤੀ ਇਹ ਆ ਵੀ ਇਹ 'ਚ ਤਾਂ ਕੋਈ ਝਾਕੀ ਨਾ ਇੱਧਰ ਨੂੰ, ਤਾਂ ਪਾਣੀ ਸਾਰਾ ਬਾਹਰ ਦੇ ਦਾ ਚੱਕ ਕੇ।
ਸੋ ਇਹ ਅਸੀਂ ਬਠਿੰਡਾ ਦੀ ਜਿਹੜੀ ਸਰਹੰਦ ਨਹਿਰ ਆ, ਗੋਬਿੰਦਪੁਰੇ ਦੇ ਕੋਲ ਜਿਹੜਾ ਗ੍ਰਿਡ ਆ, ਅਸੀਂ ਉੱਥੇ ਖੜ੍ਹੇ ਹਾਂ। ਪਾਣੀ ਜਿਹੜਾ ਬਹੁਤ ਹੀ ਗੰਭੀਰ ਵਿਸ਼ਾ ਵਾ, ਜਿਹੜੇ ਸਾਰੇ ਧਾਰਮਿਕ ਗੁਰੂਆਂ ਨੇ ਇਸ ਵਿਸ਼ੇ ਨੂੰ ਲੈ ਕੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਜਿੱਥੇ ਫੈਕਟਰੀਆਂ ਦਾ ਪਾਣੀ ਇਸ ਨਹਿਰਾਂ ਦੇ ਵਿੱਚ ਦੀ ਆ ਰਿਹਾ ਤੇ ਵੱਡੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ। ਬਠਿੰਡਾ ਤੋਂ ਕੈਂਸਰ ਵਰਗੀ ਟ੍ਰੇਨ ਚੱਲਦੀ ਆ। ਇਸ ਮੁੱਦਿਆਂ ਨੂੰ ਲੈ ਕੇ ਸਰਕਾਰਾਂ ਤੇ ਵੀ ਲੋਕਾਂ ਵੱਲੋਂ ਸਵਾਲ ਉਠਾਏ ਜਾਂਦੇ ਤੇ ਇਹ ਕਿਹਾ ਜਾਂਦਾ ਵੀ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਸੋ ਤੁਸੀਂ ਕਮੈਂਟ ਰੂਪ 'ਚ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਕਿ ਲੋਕ ਇਸ ਮੁੱਦੇ ਨੂੰ ਲੈ ਕੇ ਗੰਭੀਰ ਕਿਉਂ ਨਹੀਂ ਤੇ ਫ੍ਰੀ ਵਾਲੀਆਂ ਚੀਜ਼ਾਂ ਵੱਲ ਜਿਹੜਾ ਧਿਆਨ ਕਿਉਂ ਦੇਖਦੇ ਨੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।